ਜੋ ਪੈ ਹਮਨਾ ਪਾਪ ਕਰੰਤਾ ਅਨੰਤਾ, ਪਤਿਤ ਪਵਨ ਨਾਮ ਕੈਸੇ ਹੁੰਦਾ ਰਹੋ। ਤੁਮ ਜੋ ਨਾ ਕੈਸੁ ਅੰਤਰ ਜਾਮੀ, ਪ੍ਰਭ ਤੇ ਜਨ ਜਨੀਜੈ ਜਨ ਤੇ ਸੁਆਮੀ। ਸਰੀਰ ਰਾਧੇ ਮੁਖੋ ਵਿਚਾਰ ਦੇਹੋ, ਰਵਿਦਾਸ ਸੰਭੇ ਕੋ ਜਪੋ ਜੀ ਸਤਨਾਮ। ਹਰ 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 ਹਰੇ ਹਰ ਸਿਮਰਤ ਜਨ ਗਏ ਨਿਸਤਰੈ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਾ। ਨਿਮਦ ਨਾਮ ਦਿਓ ਦੂਧ ਪਿਆਇਆ, ਤੂੰ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਪੋ ਜੀ। ਸੁਖ ਸਾਗਰ ਚਿੰਤਾ ਮਨ ਕਾਮ ਦੇਨ ਵਸ ਜਾਗੈ, ਚਾਰ ਪਦਾਰਥ ਤੇ ਅਸ਼ਟ ਦਿਸ਼ਾ ਸਿਧ ਨਵ ਨਿਧ ਕਰ ਤਲ ਤਾਂਕ। ਹਰ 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 ਨਾ ਜਪੇ ਰਸਨਾ, ਅਵਰ ਸਭ ਤਿਆਗ ਬਚਨ ਰਚਨਾ ਰਹੋ। ਨਾਨਾ ਖਿਆਲ ਪ੍ਰਾਨ ਵੇਦ ਵਿੱਚ ਚੌਥੀ ਅਕਸ਼ਰ ਮਾਹੀ, ਵਿਆਸ ਵਿਚਾਰ ਗਇਓ ਪਰਮਾਰਥ ਰਾਮ ਨਾਮ ਸਰਮਾਹੀ। ਸਹਿਜ ਸਮਾਧ ਉਪਾਦ ਰਹਿਤ ਪੁਨ ਬੜੇ ਭਾਗ ਲਿਵ ਲਾਗੇ। ਐ ਰਵਿਦਾਸ ਪ੍ਰਗਾਸ ਹਿਰਦੇ ਤਰ ਜਨਮ ਮਰਨ ਪੈ ਭਾਗੇ। ਜਪੋ ਜੀ। ਐਸੀ ਲਾਜ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗੁਸਾਈਆਂ ਮੇਰਾ। ਮਾਥੇ ਛਤਰ ਜਾ ਕੀ ਸੋ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਟਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਊਚ ਨੀਚ ਤੁਮ ਤੇ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਜਪੋ ਜੀ। ਧਰ ਦੇ ਸਭ ਕੀ ਦਸ਼ਾ ਹਮਾਰੀ, ਅਸ਼ਟ ਦਿਸ਼ਾ ਸਿਧ ਕਰ ਚਲੇ ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕੁਛ ਨਾਹੀ, ਭਵ ਖੰਡਨ ਰਾਮ। ਸਗਲ ਜੀਆਂ ਸ਼ਰਨਾਗਤੀ ਪ੍ਰਭ ਪੂਰਨ ਕਾਮ। ਜੋ ਤੇਰੀ ਸ਼ਰਨਾਗਤਾ ਤਿਨ ਨਾਹੀ ਪਾ, ਊਚ ਨੀਚ ਤੁਮ ਤੇ ਤਰੇ ਆਲ ਸੰਸਾਰ। ਕਹਿ ਰਵਿਦਾਸ ਕਥ ਕਥਾ ਵ ਕਾਇ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਜਪੋ ਜੀ। ਧੰਨ ਧੰਨ ਜਗਤਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਵਾਲਮੀਕ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਨਾਮਦੇਵ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਕਬੀਰ ਜੀ ਮਹਾਰਾਜ, ਧੰਨ ਧੰਨ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਕਬੀਰ ਜੀ ਮਹਾਰਾਜ, ਧੰਨ ਧੰਨ ਸਤ ਰੰਕਾ ਜੀ ਮਹਾਰਾਜ, ਧੰਨ ਧੰਨ ਸੰਤ ਸ੍ਰੀ ਧੰਨ ਧੰਨ ਸੰਤ ਮੀਰਾਂ ਬਾਈ ਜੀ ਮਹਾਰਾਜ, ਧੰਨ ਧੰਨ ਸੰਤ ਭਿਲਣੀ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਬਾਬਾ ਫਰੀਦ ਜੀ ਮਹਾਰਾਜ। ਸਾਰੇ ਮਹਾਂਪੁਰਸ਼ਾਂ ਦੇ ਚਰਨ ਕਮਲਾਂ ਤੇ ਸੇਵਾ ਸਿਮਰਨ ਦਾ ਧਿਆਨ ਧਰ ਕੇ ਜਪੋ ਜੀ।
ਸਾਹਿਬ ਡਾਕਟਰ ਅੰਬੇਦਕਰ ਸਾਹਿਬ ਸੰਵਿਧਾਨ ਦੇ ਨਿਰਮਾਤਾ, ਜਿਨ੍ਹਾਂ ਨੇ ਗਰੀਬਾਂ ਨੂੰ ਜ਼ਿੰਦਗੀ ਜਿਊਣ ਦੇ ਸੰਵਿਧਾਨਕ ਹੱਕ ਲੈ ਕੇ ਦਿੱਤੇ, ਕੌਮ ਦੇ ਮਹਾਨ ਸ਼ਹੀਦ ਇੱਕ ਸੌ ਅੱਠ ਪੂਜਨੀ ਸੰਤ ਰਾਮਾਨੰਦ ਜੀ ਮਹਾਰਾਜ, ਜਿਨ੍ਹਾਂ ਨੇ ਖਲਰੀ ਬਿਦਰੀ ਸਾਰੀ ਕੌਮ ਨੂੰ ਹਰ ਦੇ ਨਿਸ਼ਾਨ ਥੱਲੇ ਇਕੱਠਿਆਂ ਕਰਕੇ ਸੱਚੇ ਪਾਤਸ਼ਾਹ ਨੇ ਇੱਕ ਬਾਣੀ ਦਾ ਸਰੋਤ ਦਿੱਤਾ। ਤਿਨਾਂ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਜਪੋ ਜੀ। ਹਮ ਸਰ ਦੀਨ ਦਿਆਲ ਨ ਤੁਮ ਸਰ ਅਪਤਿਆਰ, ਕਿਆ ਕੀਜੈ ਬਚਨੀ ਤੁਮ ਮਾਨੈ ਜਨ ਕੋ ਪੂਰਨ ਦੀਜੈ। ਓ ਬਲ ਬਲ ਜਾਉ ਰਮਈਆ ਕਾਰਣੇ ਕਾਰਨ ਕਵਨ ਅਵੋਰ, ਬਹੁਤ ਜਨਮ ਵਿਛੜੇ ਤੇ ਮਾਧੋ ਇਹ ਜਨਮ ਤੁਮਾਰੇ ਲੇਖੈ। ਕੈਸੇ ਆਸ ਲਗ ਜੀਵੋ ਚਿਰ ਦਰਸ਼ਨ ਦੇਖੈ। ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ, ਐਸ ਵੇਲੇ ਦੀ ਅਰਦਾਸ ਹੈ। ਹਫ਼ਤਾਵਾਰੀ ਪ੍ਰੋਗਰਾਮ ਸੱਚੇ ਪਾਤਸ਼ਾਹ ਜੀ ਪਹਿਲੇ ਦੀ ਤਰ੍ਹਾਂ ਮਨਾਇਆ ਗਿਆ ਹੈ। ਸੱਚੇ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਤੋਂ ਆਪ ਜੀ ਦੀ ਅੰਮ੍ਰਿਤ ਬਾਣੀ ਦੇ ਆਰੰਭ ਕੀਤੇ ਗਏ ਸਨ। ਆਪ ਜੀ ਦੀ ਅਪਾਰ ਕਿਰਪਾ ਹੋਈ ਆ, ਹੁਣ ਭੋਗ ਪਾਏ ਗਏ ਹਨ। ਸੱਚੇ ਪਿਤਾ ਜੀ ਇਸ ਵਿੱਚ ਸਾਰੀ ਸਾਧ ਸੰਗਤ ਬਾਰਸੀਲੋਨਾ ਬਾਦਾਲੋਨਾ ਸਾਰੀ ਸੰਗਤ ਨੇ ਰਲ ਮਿਲ ਕੇ ਸੱਚੇ ਪਾਤਸ਼ਾਹ ਜੀ ਪ੍ਰੋਗਰਾਮ ਕਰਵਾਇਆ ਗਿਆ। ਹੇ ਪਿਤਾ ਧੰਨ ਧੰਨ ਸਾਹਿਬ ਜੀ ਮਹਾਰਾਜ, ਦਿੱਤੀਆਂ ਦਾਤਾਂ ਵਿੱਚੋਂ ਆਪ ਜੀ ਵਾਸਤੇ ਸੋ ਪਸਾਕੇ ਪਹਿਨਾਏ ਗਏ ਹਨ। ਸੱਚੇ ਪਿਤਾ ਜੀ ਲੋਕ ਪਰਲੋਕ ਵਿੱਚ ਪੜਦੇ ਕੱਜਣਾ, ਇਹ ਅਕਾਲ ਪੁਰਖ ਬਾਣੀ ਪੜ੍ਹਦਿਆਂ ਸੁਣਦਿਆਂ ਕੀਰਤਨ ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਸੱਚੇ ਪਾਤਸ਼ਾਹ ਜੀ ਬੱਚੇ ਸਮਝ ਕੇ ਮਾਫ ਕਰਨਾ, ਪੜ੍ਹੀ ਸੁਣੀ ਬਾਣੀ ਸੋਧ ਕੇ ਸੱਚਖੰਡ ਵਿੱਚ ਪ੍ਰਵਾਨ ਕਰਨੀ। ਆਈਆਂ ਸੰਗਤਾਂ ਦਾ ਤਿਲ ਫੁੱਲ ਮੱਥਾ ਟੇਕਿਆ ਸੱਚਖੰਡ ਵਿੱਚ ਪ੍ਰਵਾਨ ਕਰਨਾ। ਸੱਚੇ ਪਾਤਸ਼ਾਹ ਜੀ ਆਪ ਜੀ ਦੀ ਰਸਨਾ ਵਾਸਤੇ ਕੜਾਹ ਪ੍ਰਸ਼ਾਦ ਦੇ ਤੇ ਲੰਗਰਾਂ ਦੇ ਥਾਲ ਸੱਜ ਕੇ ਹਾਜ਼ਰ ਕੀਤੇ ਗਏ ਹਨ। ਦਇਆ ਦੇ ਘਰ ਆਵੋ ਸੱਚੇ ਪਾਤਸ਼ਾਹ ਜੀ ਭੋਗ ਲਗਾਵੋ। ਦੀਨ ਦਿਆਲ ਨਾਮ ਤੇਰੋ ਆਰਤੀ ਮਜਨ ਮੁਰਾਰੇ, ਸਤਨਾਮ ਹੈ ਹਰ ਭੋਗ ਤੁਹਾਰੇ। ਸੱਚੇ ਪਿਤਾ ਜੀ ਆਪ ਜੀ ਦਾ ਭੋਗ ਲੱਗਾ, ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ ਜੀ। ਜੋ ਜਨ ਛਕੇ ਸੋ ਰਾਜੀ ਜਾਵੈ, ਸਤਨਾਮ ਹਰ ਸੁਹੰਗ ਨਾਮ ਧਿਆਵੇ। ਸੱਚੇ ਪਾਤਸ਼ਾਹ ਜੀ ਆਪ ਜੀ ਦੇ ਨਾਮ ਦੀ ਚੜ੍ਹਦੀ ਹੋਵੇ ਕਲਾ, ਘਟਦੀ ਹੋਵੇ ਪੀੜਾ, ਆਪ ਜੀ ਦੇ ਭਾਣੇ ਸਰਬੱਤ ਦਾ ਭਲਾ। ਜੋ ਬੋਲੇ ਸੋ ਨਿਰਵੈਰ। ਜੋ ਬੋਲੇ ਸੋ ਨਿਰਵੈਰ, ਜੋ ਬੋਲੇ ਸੋ ਨਿਰਵੈਰ। ਧੰਨ ਧੰਨ ਜੈ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ।